ਤੇ ਇਹਨਾਂ ਦੇ ਜਿਹੜੇ ਸ਼ੋਅ ਨੇ ਨਾ ਦਿਲਜੀਤ ਦੇ, ਇਹ ਬਹੁਤ ਜ਼ਿਆਦਾ ਰੈਵਨਿਊ ਕਲੈਕਟ ਕਰਕੇ ਗਏ ਨੇ। 63 ਮਿਲੀਅਨ ਡਾਲਰ ਦੀ ਤਾਂ ਡਾਇਰੈਕਟ ਸਪੈਂਡਿੰਗ ਹੋਈ ਆ ਜਿਹੜੇ ਲੋਕਾਂ ਨੇ ਖਰਚੇ ਨੇ ਸਿਰਫ ਦਿਲਜੀਤ ਦੇ ਸ਼ੋਅ ਦੇ ਕਰਕੇ। ਮਤਲਬ ਇਹ 63 ਮਿਲੀਅਨ ਦੀ ਰਕਮ ਥੋੜੀ ਨਹੀਂ ਹੁੰਦੀ, ਉਹ ਵੀ 63 ਮਿਲੀਅਨ ਡਾਲਰ, US dollar, America ਤੇ ਕੈਨੇਡਾ ਵਾਲੇ ਸ਼ੋਆਂ ਦੇ ਵਿੱਚੋਂ। ਤੇ ਦੋਨਾਂ ਦੇਸ਼ਾਂ ਦੇ ਵਿੱਚ 113 ਮਿਲੀਅਨ ਜਿਹੜਾ ਡਾਲਰ ਹੈ ਉਹਦੀ ਜੇ ਗ੍ਰੋਸ ਇੰਪੈਕਟ ਪਿਆ ਇਕਨੋਮੀ ਤੇ। ਸੋ ਦਿਲਜੀਤ ਦੇ ਜਿਹੜੇ ਸ਼ੋਅ ਸੀਗੇ ਇਹ ਫੈਸਟੀਵਲ ਤੋਂ ਘੱਟ ਨਹੀਂ ਸੀ ਇੰਡੀਆ ਦੇ ਵਿੱਚ ਵੀ। 13 ਮਿਲੀਅਨ US dollar ਦਾ ਟੈਕਸ ਕਲੈਕਸ਼ਨ ਹੋਈ ਹੈ ਸਿੱਧਾ, ਜਿਹੜਾ ਸਰਕਾਰ ਦੇ ਜਿਹੜਾ ਸਿੱਧਾ ਹੀ ਖਾਤੇ 'ਚ ਜਾਣਾ, ਵੈਸੇ ਜਾਣੇ ਤਾਂ ਸਾਰੇ ਹੀ ਨੇ।
ਰਾਓ ਵਰਿੰਦਰ ਜੀ, ਅੱਜ Diljit Dosanjh ਦੇ ਟੂਰ ਦਾ ਆਖਰੀ ਸ਼ੋਅ ਲੁਧਿਆਣੇ ਹੋ ਰਿਹਾ। ਜੇਕਰ ਪੂਰੇ ਆਲ ਓਵਰ ਟੂਰ ਦੇ ਉੱਤੇ ਆਪਾਂ ਨਜ਼ਰ ਮਾਰੀਏ, ਕਿਹੜੇ ਮੁਲਕ ਨੂੰ ਕਿੰਨਾ ਕਿੰਨਾ ਰੈਵਨਿਊ ਗਿਆ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਅਤਰ, ਜਿਹੜੇ Diljit Dosanjh ਨੇ ਵਰਲਡ ਟੂਰ ਲਾਇਆ ਨਾ, ਤੇ ਅਮਰੀਕਾ ਕੈਨੇਡਾ ਦੇ ਵਿੱਚ ਵੀ ਇਹਦੇ ਬਹੁਤ ਸਾਰੇ ਸ਼ੋਅ ਹੋਏ ਤੇ ਉਸ ਤੋਂ ਬਾਅਦ ਇੰਡੀਆ ਦੇ ਵਿੱਚ ਆ ਕੇ ਦਿਲਜੀਤ ਨੇ ਸ਼ੋਅ ਕੀਤੇ। ਹਾਲਾਂਕਿ ਅੱਜ ਲਾਸਟ ਹੈ ਦਿਲੂਮੀਨਾਤੀ ਜਿਹੜਾ ਇਹਦਾ ਟੂਰ ਸੀਗਾ, ਉਹਦਾ ਲਾਸਟ ਜਿਹੜਾ ਕੰਸਰਨ ਜਾਂ ਸ਼ੋਅ ਹੈ ਇਹ PAU Ludhiana ਦੇ ਵਿੱਚ ਆ। ਹੁਣੇ ਆਪਾਂ ਬੈਠੇ ਆ ਤੇ ਜਾਨੂੰ ਆਪਾਂ ਨੇ ਅਪਲੋਡ ਸ਼ਾਇਦ ਕਰਨਾ ਉਦੋਂ ਤੱਕ ਇਹ ਸ਼ੁਰੂ ਹੋ ਗਿਆ ਹੋਣਾ ਉਧਰ ਪ੍ਰੋਗਰਾਮ, ਹਨਾ?
ਬਿਲਕੁਲ।
ਤੇ ਇਹ ਜਿਹੜਾ ਸ਼ੋਅ ਸੀਗਾ ਅੱਜ ਵਾਲਾ, ਇਹ ਪਲੈਨਡ ਸ਼ੋਅ ਨਹੀਂ ਸੀਗਾ, ਮਤਲਬ ਇੰਡੀਆ ਟੂਰ ਦੇ ਵਿੱਚ ਇਹ ਪਲੈਨਡ ਨਹੀਂ ਸੀਗਾ। ਇਹ ਬਾਅਦ ਦੇ ਵਿੱਚੋਂ ਦਿਲਜੀਤ ਤੇ ਉਹਨਾਂ ਦੀ ਟੀਮ ਨੂੰ ਲੱਗਿਆ ਕਿ ਯਾਰ ਜਿਹੜਾ ਚੰਡੀਗੜ੍ਹ ਵਾਲਾ ਸ਼ੋਅ ਸੀਗਾ ਬਹੁਤ ਜ਼ਿਆਦਾ ਲੋਕ ਸੀਗੇ ਜਿਹੜੇ ਦੇਖਣਾ ਚਾਹੁੰਦੇ ਸੀ ਪਰ ਆ ਨਹੀਂ ਸਕੇ, ਤੇ ਫਿਰ ਉਹਨਾਂ ਨੇ ਗੁਹਾਟੀ ਵਾਲੇ ਸ਼ੋਅ ਤੋਂ ਪਹਿਲਾਂ ਹੀ ਇਹਦਾ ਅਨਾਉਂਸ ਕਰਤਾ ਸੀ ਵੀ ਇੱਕ ਜਿਹੜਾ ਇੱਕ ਹੋਰ ਅਸੀਂ ਗਿਫਟ ਦੇ ਰਹੇ ਹਾਂ।
ਆਪਣੇ ਘਰ।
ਹਾਂ, ਤੇ ਆਪਣੇ ਘਰ ਲੁਧਿਆਣਾ, ਠੀਕ ਹੈ, ਕਿਉਂਕਿ ਲੁਧਿਆਣਾ ਦਿਲਜੀਤ ਦਾ ਸ਼ਹਿਰ ਆ, ਉਹਦੇ ਨਾਲ ਹੀ ਬਿਲਕੁਲ ਉਹਦਾ ਪਿੰਡ ਹੈ ਦੁਸਾਂਝ। ਤੇ ਦਿਲਜੀਤ ਨੇ ਜਿਹੜੀ ਮੁੱਢਲੀ ਸਟਰਗਲ ਵੀ ਕੀਤੀ ਆਪਣੀ ਮਿਊਜ਼ਿਕ ਲਾਈਨ ਦੇ ਵਿੱਚ, ਉਹ ਲੁਧਿਆਣੇ ਰਹਿ ਕੇ ਹੀ ਕੀਤੀ ਹੈ। ਸੋ ਪੰਜਾਬੀ ਆਪਣੇ ਘਰ ਆ ਗਏ ਹੋਏ ਅੱਜ ਇਹ ਦੇਖਣ ਨੂੰ ਮਿਲੂਗਾ। ਤੇ ਇਹਦੇ ਤੇ ਸਿੱਧਾ ਹੀ ਬਹੁਤ ਇਹ ਹੁੰਦਾ ਕਿ ਜਿਵੇਂ ਆਪਾਂ ਪਹਿਲਾਂ ਕਿਹਾ ਸੀਗਾ ਜਿਹੜਾ ਚੰਡੀਗੜ੍ਹ 'ਚ ਸ਼ੋਅ ਹੋਇਆ ਸੀ, ਕਿਉਂਕਿ ਉੱਥੇ ਦਿੱਕਤਾਂ ਬਹੁਤ ਆਈਆਂ ਸੀਗੀਆਂ, ਪ੍ਰਸ਼ਾਸਨ ਦੇ ਬੰਨਿਓ ਬਹੁਤ ਦਿੱਕਤਾਂ ਆਈਆਂ ਸੀ, ਦਿਲਜੀਤ ਨੇ ਆਪਣੇ ਸ਼ੋਅ 'ਚ ਵੀ ਕਿਹਾ ਸੀ। ਤੇ ਆਪਾਂ ਵੀ ਇੱਕ ਇਹੀ ਰਿਕੁਐਸਟ ਕੀਤੀ ਸੀ ਵੀ ਤੂੰ ਯਾਰ ਪੰਜਾਬ 'ਚ ਲਾ, ਹਾਲਾਂਕਿ ਚੰਡੀਗੜ੍ਹ ਵੀ ਸਾਡਾ ਹੀ ਆ, ਪਰ ਕਿਉਂਕਿ UT ਹੈ ਤਾਂ ਕਿਉਂਕਿ ਉਹਨਾਂ ਦਾ ਪ੍ਰਸ਼ਾਸਨਿਕ ਜੋ ਵੀ ਮਾਮਲਾ ਉਹ ਅਲੱਗ ਹੈ, ਤਾਂ ਇਹੀ ਉਦੋਂ ਅਪੀਲ ਕਰੀ ਸੀ ਵੀ ਬਈ ਪੰਜਾਬ 'ਚ ਲਾ ਸ਼ੋਅ ਤੂੰ, ਕੋਈ ਗੱਲ ਨਹੀਂ। ਤੇ ਫਿਰ ਉਸ ਤੋਂ ਬਾਅਦ ਦੇਖ ਲਓ ਇਹ ਲੁਧਿਆਣੇ ਅੱਜ PAU Punjab ਖੇਤੀਬਾੜੀ ਯੂਨੀਵਰਸਿਟੀ ਦੇ ਗਰਾਊਂਡ 'ਚ ਤੇ ਇਹ ਲਾਉਣ ਜਾ ਰਿਹਾ। ਤੇ ਇਹਨਾਂ ਦੇ ਜਿਹੜੇ ਸ਼ੋਅ ਨੇ ਨਾ ਦਿਲਜੀਤ ਦੇ, ਇਹ ਬਹੁਤ ਜ਼ਿਆਦਾ ਰੈਵਨਿਊ ਕਲੈਕਟ ਕਰਕੇ ਗਏ ਨੇ। ਹਾਲਾਂਕਿ ਇੰਡੀਆ ਦੇ ਵਿੱਚ ਹੈ ਜਿਹੜੇ ਇਹ 13-14 ਸ਼ੋਅ ਹੋਏ ਨੇ, ਇਹਨਾਂ ਦੀ ਪ੍ਰੋਪਰ ਡਿਟੇਲ ਹਜੇ ਆਉਣੀ ਬਾਕੀ ਹੈ। ਤੇ ਜੇ ਇਸ ਤੋਂ ਪਹਿਲਾਂ ਜਿਹੜੇ 13 ਸ਼ੋਅ ਇਹਨੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਲਾਏ ਨੇ ਦਿਲਜੀਤ ਨੇ ਇਸੇ ਸਾਲ, ਤੇ ਉਹਨਾਂ ਦੀ ਡਿਟੇਲ ਆਈ ਆ, ਤੇ ਉਹਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ 63 ਮਿਲੀਅਨ ਆ, 63 ਮਿਲੀਅਨ ਡਾਲਰ ਦੀ ਤਾਂ ਡਾਇਰੈਕਟ ਸਪੈਂਡਿੰਗ ਹੋਈ ਆ ਜਿਹੜੇ ਲੋਕਾਂ ਨੇ ਖਰਚੇ ਨੇ ਸਿਰਫ ਦਿਲਜੀਤ ਦੇ ਸ਼ੋਅ ਦੇ ਕਰਕੇ, ਚਾਹੇ ਉਹ ਟਿਕਟ ਤੇ ਖਰਚੇ ਹੋਣ, ਚਾਹੇ ਉਹ ਕਿਸੇ ਜਗ੍ਹਾ ਤੋਂ ਆਉਣ ਜਾਣ ਦੇ ਲਈ ਕੋਈ ਕਿਰਾਇਆ ਲਗਾਇਆ ਹੋਵੇ, ਚਾਹੇ ਆਏ ਉਹ ਹੋਟਲਾਂ 'ਚ ਰਹੇ ਹੋਣ, ਚਾਹੇ ਉਹਨਾਂ ਨੇ ਖਾਣਾ ਖਾਧਾ ਹੋਇਆ ਹੋਵੇ। ਮਤਲਬ ਇਹ 63 ਮਿਲੀਅਨ ਦੀ ਰਕਮ ਥੋੜ੍ਹੀ ਨਹੀਂ ਹੁੰਦੀ, ਉਹ ਵੀ 63 ਮਿਲੀਅਨ ਡਾਲਰ, US dollar, America ਤੇ ਕੈਨੇਡਾ ਵਾਲੇ ਸ਼ੋਆਂ ਦੇ ਵਿੱਚੋਂ। ਤੇ ਇਹਦੇ ਚੋਂ ਕਹਿੰਦੇ ਕਿ ਦੋਨਾਂ ਦੇਸ਼ਾਂ ਦੇ ਵਿੱਚ 113 ਮਿਲੀਅਨ ਜਿਹੜਾ ਡਾਲਰ ਹੈ ਉਹਦੀ ਜੇ ਗ੍ਰੋਸ ਇੰਪੈਕਟ ਪਿਆ ਇਕਨੋਮੀ ਤੇ, ਕਿਉਂਕਿ ਜਦੋਂ ਇੰਨਾ ਖਰਚ ਹੁੰਦਾ ਨਾ, ਹੁਣ ਜਿਵੇਂ ਜਿਹੜੇ ਤਿਉਹਾਰਾਂ ਵਾਲੇ ਦਿਨ ਨੇ ਸਾਡੇ ਇੰਡੀਆ ਦੇ ਵਿੱਚ, ਜਦੋਂ ਦੀਵਾਲੀ ਦਾ ਤਿਉਹਾਰ ਆਉਂਦਾ ਉਦੋਂ ਇਕਨੋਮੀ ਬਹੁਤ ਬੂਸਟ ਕਰਦੀ ਹੈ। ਉਹਦਾ ਕਾਰਨ ਕੀ ਹੁੰਦਾ ਕਿ ਹਰ ਇੱਕ ਬੰਦਾ ਆਪਣੀ ਜੇਬ ਚੋਂ ਪੈਸੇ ਕੱਢਦਾ, ਜਿਵੇਂ ਨਾ ਕਿਵੇਂ ਖਰਚ ਕਰਦਾ, ਕੋਈ ਚੀਜ਼ਾਂ ਲਿਆਉਂਦਾ, ਉਹਦੇ ਨਾਲ ਇਕਨੋਮਿਕ ਗਰੋਥ ਹੁੰਦੀ ਹੈ। ਸੋ ਦਿਲਜੀਤ ਦੇ ਜਿਹੜੇ ਸ਼ੋਅ ਸੀਗੇ ਇਹ ਫੈਸਟੀਵਲ ਤੋਂ ਘੱਟ ਨਹੀਂ ਸੀ ਇੰਡੀਆ ਦੇ ਵਿੱਚ ਵੀ। ਤੇ ਉਹ ਆਪਾਂ ਪਹਿਲਾਂ ਕੰਪਲੀਟ ਕਰਦੇ ਹਾਂ ਕਿ 63 ਮਿਲੀਅਨ ਡਾਲਰ US dollar ਤਾਂ ਡਾਇਰੈਕਟ ਸਪੈਂਡ ਹੋਏ ਨੇ, 113 ਮਿਲੀਅਨ US dollar ਦੀ ਜਿਹੜੀ ਇੱਕ ਗ੍ਰੋਸ ਇੰਪੈਕਟ ਪਿਆ ਇਕਨੋਮੀ ਤੇ, 5300 ਜੌਬਸ ਮਿਲੀਆਂ ਨੇ, ਕਿਸੇ ਵੀ ਤਰੀਕੇ ਨਾਲ ਕਹਿ ਲਓ ਕਿ ਇਹ ਇਹਨਾਂ ਦੇ ਰਿਲੇਟਡ 5300 ਜੌਬਸ ਉਹ ਦੇ ਗਿਆ ਆਪਣੇ ਸ਼ੋਆਂ ਦੇ ਕਰਕੇ ਦਿਲਜੀਤ। ਤੇ ਪਲੱਸ 13 ਮਿਲੀਅਨ US dollar ਦਾ ਟੈਕਸ ਕਲੈਕਸ਼ਨ ਹੋਈ ਹੈ, ਸਿੱਧਾ ਜਿਹੜਾ ਸਰਕਾਰ ਦੇ ਜਿਹੜਾ ਸਿੱਧਾ ਹੀ ਖਾਤੇ 'ਚ ਜਾਣਾ, ਵੈਸੇ ਜਾਣੇ ਤਾਂ ਸਾਰੇ ਹੀ ਨੇ, ਇਹ ਸਿੱਧਾ ਹੀ ਜਿਹੜਾ 13 ਮਿਲੀਅਨ US dollar ਸੀ ਇਹ ਸਰਕਾਰਾਂ ਦੇ ਖਾਤੇ 'ਚ ਗਿਆ ਅਮਰੀਕਾ ਤੇ ਕੈਨੇਡਾ ਵਾਲੇ, ਸਿਰਫ ਦਿਲਜੀਤ ਦੇ ਸ਼ੋਅ ਕਰਕੇ। ਤੇ ਹੁਣ ਜੇ 13 ਮਿਲੀਅਨ ਉੱਥੇ ਦੀਆਂ ਸਰਕਾਰਾਂ ਦੇ ਵਿੱਚ ਗਿਆ US dollar, ਤਾਂ ਸੋਚੋ ਕਿ ਜਿਹੜੇ 13-14 ਸ਼ੋਅ ਦਿਲਜੀਤ ਨੇ ਇੰਡੀਆ ਚ ਲਾਏ ਨੇ ਤੇ ਉਹ ਇੰਡੀਅਨ ਇਕਨੋਮਿਕ ਨੂੰ ਕਿੰਨਾ ਕੁ ਬੂਸਟ ਮਿਲਿਆ ਹੋਣਾ ਉਹਦੇ ਕਰਕੇ। ਹਾਲਾਂਕਿ ਆਪਣੇ ਕੋਲ ਸਾਰੇ ਡਾਟਾ ਹੈ ਨਹੀਂਗਾ, ਪਰ ਜਿਹੜਾ ਚੰਡੀਗੜ੍ਹ ਦੇ ਵਿੱਚ ਲਾਇਆ ਸੀ ਦਿਲਜੀਤ ਨੇ ਸ਼ੋਅ, ਚੰਡੀਗੜ੍ਹ ਦੇ ਵਿੱਚ ਉਦੋਂ ਜਿਹੜੀ ਰਿਪੋਰਟ ਆਈ ਸੀ ਉਹ ਇਹ ਸੀ ਕਿ ਸਿਰਫ ਚੰਡੀਗੜ੍ਹ ਦੇ ਵਿੱਚ ਉਹੀ ਇੱਕ ਅੱਧੇ ਦਿਨ ਦੇ ਲਈ ਜਿਹੜਾ ਦਿਲਜੀਤ ਨੇ ਸ਼ੋਅ ਕੀਤਾ ਸੀ, 2 ਕਰੋੜ ਰੁਪਏ ਦਾ GST collection ਹੋਈ ਸੀਗੀ ਚੰਡੀਗੜ੍ਹ ਪ੍ਰਸ਼ਾਸਨ ਨੂੰ। ਇਹ GST collection ਹੈ, ਕਿਸੇ ਨੇ ਕੁਛ ਖਰੀਦਿਆ, ਕਿਸੇ ਨੇ ਕੁਛ ਖਰੀਦਿਆ। ਹਾਲਾਂਕਿ ਹਰ ਇੱਕ ਜਿਹੜੀ ਟਿਕਟ ਹੈ ਉਹਦੇ ਤੇ ਵੀ GST ਅਲੱਗ ਤੋਂ ਉਸ ਲੋਕਲ ਪ੍ਰਸ਼ਾਸਨ ਦੇ ਖਾਤੇ 'ਚ ਜਾਂਦਾ।
ਰਾਵਰਿੰਦਰ ਜੀ, ਲੋਕ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਕਿੰਨਾ ਜਹਾਜ਼ਾਂ ਦੇ ਵਿੱਚ ਵੀ ਪਹਿਲਾਂ ਸਫ਼ਰ ਕਰਦੇ ਨੇ।
ਤੇਲ ਖਰਚਦੇ ਨੇ, ਹਾਂ, ਕਿਰਾਇਆ ਖਰਚਦੇ ਨੇ ਬਹੁਤ ਸਾਰੇ। ਤੁਸੀਂ ਦੇਖੋ ਕਿ ਕੋਈ ਦੁਬਈ ਤੋਂ ਵੀ ਆਇਆ ਸੀ ਚੰਡੀਗੜ੍ਹ ਦੇ ਵਿੱਚ ਤਾਂ ਤੇ ਉਧਰ ਦਿੱਲੀ ਦੇ ਵਿੱਚ ਇੱਕ ਰਸ਼ੀਅਨ ਕੁੜੀ ਆਈ ਸੀ, ਹਨਾ। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਹੋਰਨਾਂ ਕੰਟਰੀਆਂ ਤੋਂ ਵੀ ਟਰੈਵਲ ਕਰਕੇ ਸਿਰਫ ਦਿਲਜੀਤ ਦਾ ਸ਼ੋਅ ਦੇਖਣ ਦੇ ਲਈ ਆਏ ਸੀ। ਤਾਂ ਇਕਨੋਮਿਕ ਬੂਸਟ ਬਹੁਤ ਤਕੜਾ ਮਿਲਦਾ। ਹੁਣ ਇਹ ਆਪਾਂ ਡਾਟੇ ਦੀ ਗੱਲ ਕਰਦੇ ਸੀ ਕਿ 2 ਕਰੋੜ ਤਾਂ ਉਦੋਂ ਹੀ ਕਿਹਾ ਗਿਆ ਸੀ ਕਿ ਆਹ 2 ਦਿਨਾਂ ਦੇ ਵਿੱਚ ਹੀ GST collection ਹੋਈ ਆ ਚੰਡੀਗੜ੍ਹ ਪ੍ਰਸ਼ਾਸਨ ਨੂੰ, ਤੇ ਉਸ ਤੋਂ ਬਾਅਦ ਮਿਲਾ ਕੇ ਹੁਣ ਦੇਖੋ ਦਿਲਜੀਤ ਨੇ ਵੀ ਕੀਤਾ, ਕਰਨ ਔਜਲਾ ਵੀ ਲਾ ਕੇ ਗਿਆ ਚੰਡੀਗੜ੍ਹ 'ਚ ਸ਼ੋਅ, ਤੇ AP Dhillon ਨੇ ਵੀ ਲਾਇਆ, ਤੇ ਅੱਜ ਸਰਤਾਜ ਸਾਹਿਬ ਵੀ ਲਾ ਰਹੇ ਨੇ ਦੂਜੇ ਪਾਸੇ ਨਾ 31 ਜਿਹੜਾ ਦਸੰਬਰ ਆ ਉਧਰ।
ਰਾਹੁਲਿੰਦਰ ਜੀ, ਅੱਜ ਜਿਹੜਾ ਲੁਧਿਆਣੇ ਸ਼ੋਅ ਹੋ ਰਿਹਾ, ਇਹ ਖਾਸ ਕਿਵੇਂ ਹੋਊਗਾ ਪੰਜਾਬੀਆਂ ਲਈ?
ਖਾਸ ਤਾਂ ਇਹ ਬਹੁਤ ਹੋਊਗਾ, ਪਰ ਇਹ ਮੇਰੀ ਗੱਲ ਵਿੱਚ ਰਹਿ ਗਈ ਸੀ ਕਿ ਇਹ ਜਿਹੜੇ ਕਰਨ ਔਜਲਾ, ਦਿਲਜੀਤ ਤੇ AP Dhillon ਦੇ ਜਿਹੜੇ 3 ਸ਼ੋਅ ਹੋਏ ਨੇ, ਤਾਂ ਇਹਨਾਂ ਤਿੰਨਾਂ ਨੂੰ ਮਿਲਾ ਕੇ 10 ਕਰੋੜ ਰੁਪਇਆ ਤਾਂ ਸਿੱਧਾ ਹੀ ਚੰਡੀਗੜ੍ਹ ਪ੍ਰਸ਼ਾਸਨ ਦੇ ਖਾਤੇ 'ਚ ਗਿਆ, ਚਾਹੇ ਉਹ GST ਦੇ ਰਿਲੇਟਡ। ਤੁਸੀਂ ਦੇਖੋ ਕਿ 3 ਸ਼ੋਅ ਹੋਏ ਨੇ ਤੇ 3 ਸ਼ੋਆਂ ਦੇ ਵਿੱਚ 10 ਕਰੋੜ ਤੁਹਾਡਾ GST ਦਾ ਕਲੈਕਸ਼ਨ ਹੋ ਗਿਆ। ਤੇ ਇਹ ਸੋਚਣਾ ਚਾਹੀਦਾ ਪ੍ਰਸ਼ਾਸਨ ਨੂੰ ਕਿ ਅਸੀਂ ਅੱਗੇ ਤੋਂ ਵੀ ਕਰਾਈਏ। ਹੁਣ ਦਿਲਜੀਤ ਨੇ ਤਾਂ ਕਹਿ ਤਾ ਨਾ ਕਿ ਮੈਂ ਚੰਡੀਗੜ੍ਹ ਜੇ ਮੈਨੂੰ ਇਸ ਤਰੀਕੇ ਦਾ ਸਹੂਲਤਾਂ ਮਿਲੀਆਂ, ਮਾੜੀਆਂ ਸਹੂਲਤਾਂ ਮਿਲੀਆਂ, ਤੇ ਮੈਂ ਸ਼ੋਅ ਨਹੀਂ ਲਾਉਣਾ ਮੈਂ ਚੰਡੀਗੜ੍ਹ ਦੇ ਵਿੱਚ, ਉਹ ਤਾਂ ਕਹਿ ਗਿਆ। ਤੇ ਲਾਸ ਤਾਂ ਤੁਹਾਨੂੰ ਹੈਗਾ, ਪਰ ਉਹਦਾ ਫਾਇਦਾ ਸਾਨੂੰ ਲੈਣਾ ਚਾਹੀਦਾ। ਹੁਣ ਜਿਵੇਂ ਪੰਜਾਬ ਅੱਜ ਚੰਡੀਗੜ੍ਹ ਲੁਧਿਆਣੇ 'ਚ ਹੈਗਾ ਆ, ਤੇ ਮੈਨੂੰ ਲੱਗਦਾ ਨਹੀਂ ਕਿ ਲੁਧਿਆਣੇ ਦੇ ਵਿੱਚ ਦਿਲਜੀਤ ਨੂੰ ਕੋਈ ਵੀ ਪ੍ਰੋਬਲਮ ਆਈ ਹੋਣੀ, ਚਾਹੇ ਉਹ ਕੋਈ ਪਰਮਿਸ਼ਨ ਨੂੰ ਲੈ ਕੇ ਆ। ਹਾਲਾਂਕਿ 20-21 ਲੱਖ ਰੁਪਈਆ ਇੱਥੇ ਵੀ PU ਦੇ ਖਾਤੇ 'ਚ ਗਿਆ, ਕਿਉਂਕਿ ਵੈਨਿਊ ਵਰਤਿਆ।
ਹਾਂਜੀ,
ਉੱਥੇ ਜਿਹੜਾ ਵਰਤਿਆ ਸੀਗਾ ਸੈਕਟਰ 34 ਦਾ ਗਰਾਊਂਡ, ਉੱਥੇ 21 ਲੱਖ ਰੁਪਇਆ ਪੇ ਕੀਤਾ ਸੀਗਾ ਇਕੱਲੇ ਵੈਨਿਊ ਦੇ ਲਈ ਦਿਲਜੀਤ ਹੋਰਾਂ ਨੇ। ਸੋ ਤੁਸੀਂ ਦੇਖੋ ਕਿ
ਖਾਸ ਤੌਰ ਤੇ ਰਾਹੁਲਿੰਦਰ ਜੀ, ਚੰਡੀਗੜ੍ਹ Diljit Dosanjh ਨੇ ਇਹ ਕਿਹਾ ਸੀ ਕਿ ਜਿਹੜੀ ਸਟੇਜ ਆ ਉਹ ਵਿਚਾਲੇ ਹੋਣੀ ਚਾਹੀਦੀ ਆ, ਲੋਕ ਮੇਰੇ ਆਲੇ ਦੁਆਲੇ ਹੋਣੇ ਚਾਹੀਦੇ ਨੇ।
ਹਾਂ ਬਿਲਕੁਲ,
ਹਾਲਾਂਕਿ ਇਹ ਚੀਜ਼ ਲੁਧਿਆਣੇ ਵੀ ਨਹੀਂ ਹੋਈ, ਸਟੇਜ ਇੱਕ ਸਾਈਡ ਤੇ ਹੀ ਲਾਈ ਗਈ ਹੈ।
ਇੱਕ ਸਾਈਡ ਤੇ ਲਾਈ ਗਈ ਆ। ਉਹਦੇ 'ਚ ਥੋੜ੍ਹਾ ਜਿਹਾ ਇਹ ਹੁੰਦਾ, ਉਹ ਅਰੀਨਾ ਸਟੇਜ ਹੁੰਦੀ ਆ, ਉਹ ਨਾ ਜ਼ਿਆਦਾਤਰ ਜਿਵੇਂ ਸਟੇਡੀਅਮ ਨਹੀਂ ਹੁੰਦੇ, ਉਹ ਸਟੇਡੀਅਮਾਂ ਦੇ ਵਿੱਚ ਲੱਗ ਜਾਂਦੀ ਆ ਸੈਂਟਰ ਦੇ ਵਿੱਚ। ਹੁਣ ਜਿਵੇਂ ਆਪਾਂ ਹਾਕੀ, ਕ੍ਰਿਕਟ, ਕੋਈ ਵੀ ਮੈਦਾਨ ਆ, ਹਾਂ, ਮਤਲਬ ਤੁਹਾਡੇ ਚਾਰੋਂ ਪਾਸੇ ਤੁਹਾਡੇ ਆਡੀਅੰਸ ਦੇਖਦੀ ਆ, ਤਾਂ ਉਹ ਸੈਂਟਰ 'ਚ ਤੁਸੀਂ ਖਿਡਾਰੀ ਖੇਡਦੇ ਨੇ, ਤਾਂ ਉਹ ਉਸ ਤਰੀਕੇ ਦੀ ਜਿਹੜੀ ਹੁੰਦੀ ਆ ਉਹ ਅਰੀਨਾ ਸਟੇਜ ਹੁੰਦੀ ਆ।
ਗੁਰੂ ਨਾਨਕ ਸਟੇਡੀਅਮ ਹੋਵੇ ਜਿੱਦਾਂ।
ਉਹਨੇ ਪਹਿਲਾਂ US ਤੇ ਕੈਨੇਡਾ 'ਚ ਲਾਏ ਉਸ ਸ਼ੋਅ 'ਚ, ਕਿਉਂਕਿ ਉਹ ਤੁਸੀਂ ਆਡੀਅੰਸ ਦੇ ਨਾਲ ਡਾਇਰੈਕਟ ਕਨੈਕਟ ਕਰਦੇ ਹੋ। ਇੱਧਰ ਨੂੰ ਮੁੜਦੇ ਹੋ ਤਾਂ ਆਡੀਅੰਸ ਹੈ, ਪਿੱਛੇ ਮੁੜ ਜਾਂਦੇ ਹੋ ਤਾਂ ਆਡੀਅੰਸ ਹੈ, ਖੱਬੇ ਹੋ ਜਾਓ ਤਾਂ ਆਡੀਅੰਸ ਹੈ, ਸੱਜੇ ਹੋ ਜਾਓ ਤਾਂ ਆਡੀਅੰਸ ਹੈ।
ਬਿਲਕੁਲ ਬਿਲਕੁਲ।
ਮਤਲਬ ਉਹ ਇੱਕ ਔਰਾ ਜਿਹਾ ਬਣ ਜਾਂਦਾ ਇੱਕ। ਤੇ ਹਾਲਾਂਕਿ ਉਹੀ ਗੱਲ ਹੈ ਕਿ ਇੱਥੇ ਵੀ ਸਿੱਧੀ ਸਟੇਜ ਹੀ ਹੈ ਤੇ ਉਹ ਤਾਂ ਨਹੀਂ ਹੋਇਆ ਪੋਸੀਬਲ, ਪਰ ਠੀਕ ਹੈ, ਕਿਉਂਕਿ ਉਹਦੇ ਲਈ ਨਾ ਕਾਫੀ ਜ਼ਿਆਦਾ ਤਾਮਝਾਮ ਦੀ ਜ਼ਰੂਰਤ ਹੁੰਦੀ ਹੈ। ਸੋ ਇਨਫਰਾਸਟਰਕਚਰ ਇੱਥੇ ਹੈ ਨਹੀਂ ਸੀਗਾ ਇਸ ਗਰਾਊਂਡ ਦੇ ਵਿੱਚ। ਜੇ ਕਿਤੇ ਸਟੇਡੀਅਮ 'ਚ ਹੁੰਦਾ ਸ਼ਾਇਦ ਉੱਥੇ ਪੋਸੀਬਲ ਹੋ ਜਾਂਦਾ। ਪਰ ਆਖਰੀ ਦੇਖੋ ਸ਼ੋਅ ਆ, ਤੁਸੀਂ ਪਹਿਲਾਂ ਸਵਾਲ ਕਰਿਆ ਸੀ ਕਿ ਖਾਸ ਕੀ ਹੈ। ਖਾਸ ਤਾਂ ਇਹੀ ਹੈ ਕਿ ਇੰਨਾ ਵੱਡਾ ਸ਼ੋਅ ਦਿਲਜੀਤ ਨੇ ਪਹਿਲਾਂ ਕਦੇ ਵੀ ਲੁਧਿਆਣੇ 'ਚ ਨਹੀਂ ਲਾਇਆ, ਪੰਜਾਬ 'ਚ ਨਹੀਂ ਲਾਇਆ।
ਇਹ ਪਹਿਲਾ ਸ਼ੋਅ ਹੈ ਦਿਲਜੀਤ ਦਾ ਜਿਹੜਾ ਇੰਨਾ ਵੱਡਾ ਹੈ ਤੇ ਇੰਨੇ ਵੱਡੇ ਪੱਧਰ ਤੇ ਉੱਤੇ ਸ਼ੋਅ ਹੋ ਰਿਹਾ।
ਜਿਹੜੇ ਕਹਿੰਦੇ ਆ ਲੁਧਿਆਣੇ ਨਹੀਂ ਆਉਂਦਾ, ਲੁਧਿਆਣੇ ਨਹੀਂ ਆਉਂਦਾ, ਅੱਜ ਉਲਾਂਭਾ ਤਾਰਤਾ।
ਹਾਂ, ਲਾਂਭਾ ਤਾਰਤਾ, ਠੀਕ ਹੈ। ਸਪੈਸ਼ਲ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਟੂਰ ਦੇ ਵਿੱਚ ਲੁਧਿਆਣਾ ਤਾਂ ਹੈ ਹੀ ਨਹੀਂ ਸੀ, ਇਹਨਾਂ ਨੇ ਬਾਅਦ ਚੋਂ ਐਡ ਕੀਤਾ। ਤੇ ਇੱਕ ਹੋਰ ਗੱਲ, ਉਹਨਾਂ ਦੇ ਜਿਹੜੇ ਮੈਨੇਜਰ ਨੇ ਗੁਰਪ੍ਰਤਾਪ ਸਿੰਘ ਕੰਗ, ਤੇ ਉਹਨਾਂ ਨੇ ਅੱਜ ਸਵੇਰੀ ਇੱਕ ਅਨਾਉਂਸਮੈਂਟ ਕੀਤੀ ਆ ਕਿ ਜਿਹੜੇ ਜਿਹੜੇ ਲੋਕ ਦੇਖਣ ਆ ਰਹੇ ਨੇ ਟਿਕਟ ਲੈ ਕੇ, ਤਾਂ ਵੈਨਿਊ ਦੇ ਵਿੱਚ ਅੰਦਰ ਜਾ ਕੇ ਇਹਨਾਂ ਨੇ ਇੱਕ ਅਲੱਗ ਦਿਲਜੀਤ ਦੀ ਟੀਮ ਨੇ ਇੱਕ ਸਟਾਲ ਲਗਾਈ ਆ, ਦਸਤਾਰਾਂ ਦੀ ਸਟਾਲ, ਤੇ ਉੱਥੇ ਮੁਫਤ ਦੇ ਵਿੱਚ ਦਸਤਾਰਾਂ ਬੰਨੀਆਂ ਜਾਣਗੀਆਂ, ਉਹ ਵੀ ਤੁਰਲੇ ਵਾਲੀਆਂ, ਜਿਵੇਂ ਦਿਲਜੀਤ ਬੰਨ੍ਹਦਾ ਸ਼ੋਅ ਦੇ ਵਿੱਚ, ਹਨਾ।
ਗੁਰਪ੍ਰਤਾਪ ਸਿੰਘ ਕੰਗ,
ਸੋ ਇੱਕ ਦਸਤਾਰ ਦਿਲਜੀਤ ਦੀ ਉੱਪਰ ਸਟੇਜ ਤੇ ਹੋਊ ਤੁਰਲੇ ਵਾਲੀ, ਤੇ ਥੱਲੇ ਹਜ਼ਾਰਾਂ ਦਸਤਾਰਾਂ ਅੱਜ ਦਿਖਣਗੀਆਂ ਉਹ ਤੁਰਲੇ ਵਾਲੀਆਂ। ਤੇ ਇਹ ਬਹੁਤ ਵਧੀਆ ਗੱਲ ਲੱਗੀ ਆ। ਦੇਖੋ, ਇਹਦੇ ਨਾਲ ਮੈਸੇਜ ਵੀ ਗਿਆ, ਇੱਕ ਦਸਤਾਰ ਹੋਰ ਪ੍ਰਮੋਟ ਹੋਈ ਆ, ਪਹਿਲਾਂ ਹੀ ਬਹੁਤ ਪ੍ਰਮੋਟ ਕੀਤੀ ਆ ਦਿਲਜੀਤ ਨੇ, ਹਨਾ, ਤੇ ਤੁਰਲੇ ਵਾਲੀ ਤਾਂ ਬਹੁਤ ਜ਼ਿਆਦਾ ਪ੍ਰਮੋਟ ਹੋ ਗਈ ਕਿਉਂਕਿ ਹਰ ਸ਼ੋਅ 'ਚ ਹੁੰਦਾ। ਕੋਚੀਲਾ 'ਚ ਵੀ ਇਹਨੇ ਕਰਿਆ ਸੀ, ਜਦੋਂ ਕੋਚੀਲਾ 'ਚ ਲੋਕਾਂ ਨੇ ਦੇਖਿਆ ਕਿ ਯਾਰ ਇਹ ਬੰਦਾ ਇੱਕ ਹੈ ਤੇ ਆ ਮਤਲਬ ਥੋੜਾ ਡਿਫਰੈਂਸ, ਸਾਡੇ ਲਈ ਉਹ ਡਿਫਰੈਂਸ ਨਹੀਂ ਸੀਗਾ ਸਟਾਈਲ, ਸਾਡੇ ਲਈ ਬੇਸ਼ੱਕ ਉਹ ਦੇਸੀ ਸਟਾਈਲ ਸੀ, ਪਰ ਪੂਰੀ ਦੁਨੀਆ ਦੇ ਲਈ ਉਹ ਤੁਰਲੇ ਵਾਲੀ ਪੱਗ ਨਾ ਉਹ ਇੱਕ ਨਵੇਂ ਸਟਾਈਲ ਦੇ ਵਜੋਂ ਉੱਭਰ ਕੇ ਸਾਹਮਣੇ ਆਈ ਹੈ ਇਸ ਸਾਲ। ਇਹ ਵੀ ਇੱਕ ਬਹੁਤ ਵੱਡਾ ਇੰਪੈਕਟ ਹੈ।
ਪੂਰੇ ਟੂਰ ਦੌਰਾਨ ਇਹ ਜਿਹੜੀ ਸਟਾਲ ਹੈ ਪਹਿਲੀ ਲਗਾਈ ਗਈ ਹੈ।
ਇਹ ਪਹਿਲੀ ਲਾਈ ਗਈ ਆ, ਇਹ ਵੀ ਇੱਕ ਵੱਡੀ ਗੱਲ ਹੈ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡਾ ਘਰ ਆ, ਠੀਕ ਹੈ, ਤੇ ਅਸੀਂ ਘਰ ਆਏ ਤੇ ਅਸੀਂ ਮਨੋਰੰਜਨ ਤਾਂ ਕਰਨਾ ਹੀ ਆ, ਪਰ ਨਾਲ ਅਸੀਂ ਇਹ ਵੀ ਸਾਡਾ ਜਿਹੜਾ ਕਲਚਰ ਆ ਉਹਨੂੰ ਪ੍ਰਮੋਟ ਕਰਨਾ, ਜਿਹੜੀ ਦਸਤਾਰ ਹੈ ਸਾਡੀ, ਹੈ ਨਾ। ਤੇ ਇਹ ਇੱਕ ਵਧੀਆ ਇਨੀਸ਼ੀਏਟਿਵ ਇਹਨਾਂ ਨੇ ਲਿਆ, ਟੀਮ ਨੇ ਸੋਚਿਆ ਹੋਣਾ, ਟੀਮ ਨੇ ਬੈਠ ਕੇ। ਸੋ ਦਸਤਾਰਾਂ ਹੀ ਦਸਤਾਰਾਂ ਅੱਜ ਤੁਹਾਨੂੰ ਨਜ਼ਰ ਆਉਣਗੀਆਂ ਤੇ ਬਹੁਤ ਸਾਰਾ ਜਿਹੜਾ ਲੋਕ ਇੰਜੋਏ ਕਰਨਗੇ ਦਿਲਜੀਤ ਦਾ। ਔਰ ਮੈਨੂੰ ਲੱਗਦਾ ਕਿ ਇਹ ਵਾਲਾ ਜਿਹੜਾ ਸ਼ੋਅ ਹੈ ਦਿਲਜੀਤ ਦਾ ਸ਼ਾਇਦ one of the best show ਹੋਊਗਾ ਤੇ ਉਹਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਆਪਣੇ ਘਰ 'ਚ ਆ ਕੇ ਅਤਰ ਗਾਉਣਾ ਤੇ ਇੰਨਾ ਵੱਡਾ ਸ਼ੋਅ ਲਾਉਣਾ, ਇੰਨੀ ਹਜ਼ਾਰਾਂ 20-30 ਹਜ਼ਾਰ ਦੇ ਲੋਕਾਂ ਦੇ ਇਕੱਠ ਦੇ ਵਿੱਚ, ਤੇ ਉਹ ਵੈਸੇ ਹੀ ਸੈਲਫ ਪ੍ਰਾਊਡ ਵਾਲੀ ਵੈਸੇ ਮੂਮੈਂਟ ਬਹੁਤ ਹੋਣੀ ਆ। ਸੋ ਦਿਲਜੀਤ ਨੂੰ ਮੁਬਾਰਕਾਂ, ਬਹੁਤ ਬਹੁਤ ਸ਼ੁਭਕਾਮਨਾਵਾਂ ਨੇ। ਤੇ ਅੱਗੇ ਨਵਾਂ ਸਾਲ ਚੜ੍ਹ ਰਿਹਾ, 6 ਜਨਵਰੀ ਨੂੰ ਦਿਲਜੀਤ ਦਾ ਬਰਥਡੇ ਵੀ ਆ ਤੇ ਆਪਾਂ ਬਰਥਡੇ ਵੀ ਵਿਸ਼ ਕਰ ਦਿੰਦੇ ਆ। ਬਹੁਤ ਸਾਰੀਆਂ ਮੁਬਾਰਕਾਂ Diljit Dosanjh ਨੂੰ ਅਸੀਂ ਦੇ ਦਿੰਦੇ ਆ ਕਿਉਂਕਿ 6 ਜਨਵਰੀ ਨੂੰ ਉਹਨਾਂ ਦਾ ਬਰਥਡੇ ਆ ਰਿਹਾ। ਤੇ ਜਿਸ ਤਰੀਕੇ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਸਾਲ 2024 ਤੁਹਾਡੇ ਲਈ ਰਿਹਾ ਜਾਂ ਪੰਜਾਬੀ ਮਿਊਜ਼ਿਕ ਦੇ ਲਈ ਰਿਹਾ, 2025 ਦੇ ਵਿੱਚ ਇਸ ਤੋਂ ਵੀ ਡਬਲ ਤੁਸੀਂ ਪੰਜਾਬੀ ਮਿਊਜ਼ਿਕ ਨੂੰ ਪ੍ਰਮੋਟ ਕਰੋ, ਪੰਜਾਬੀ ਦਸਤਾਰ ਜਾਂ ਤੁਰਲੇ ਵਾਲੀ ਜਿਹੜੀ ਪੱਗ ਆ ਉਸ ਨੂੰ ਪ੍ਰਮੋਟ ਕਰੋ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਸ਼ੋਅ ਲਗਾਇਆ, ਵਰਲਡ ਟੂਰ ਕੀਤਾ, ਉਮੀਦ ਕਰਦੇ ਹਾਂ ਆਉਣ ਵਾਲੇ ਇੱਕ ਅੱਧੇ ਹੋਰ ਸਾਲ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਵਰਲਡ ਟੂਰ ਨੇ ਉਹ ਤੁਹਾਡੇ ਸਾਨੂੰ ਹੋਰ ਦੇਖਣ ਨੂੰ ਮਿਲਣਗੇ।